ropar ਸ਼ਹਿਰ ਦੇ ਵਿੱਚ ਸੜਕਾਂ ਉੱਤੇ ਛੱਡ ਕੇ ਜਾਣ ਵਾਲੇ ਅਵਾਰਾ ਪਸ਼ੂਆਂ ਦੀ ਵਧਦੀ ਸਮੱਸਿਆ ਦੇ ਵਿਰੁੱਧ police ਨੇ ਸਖਤ ਕਾਰਵਾਈ ਕੀਤੀ ਹੈ। ropar ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਵਧਦੀ ਸਮੱਸਿਆ ਦੇ ਵਿਚਕਾਰ police ਨੇ ਸਖਤ ਕਾਰਵਾਈ ਕੀਤੀ ਹੈ। ਸ਼ਹਿਰ ਦੇ ਖੇਤਰ ਦੇ ਵਿੱਚ ਅਵਾਰਾ ਪਸ਼ੂਆਂ ਨੂੰ ਛੱਡਣ ਵਾਲਿਆਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ropar police ਨੇ ਇੱਕ ਵਿਅਕਤੀ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਨਗਰ ਕੌਂਸਲ ਨੇ police ਨੂੰ ਸੂਚਿਤ ਕੀਤਾ ਕਿ ਇੱਕ ਗਾਂ ਦੇ ਕੰਨ ਦੇ ਵਿੱਚ ਟੈਗ ਲੱਗਿਆ ਹੋਇਆ ਹੈ। ਇਸ ਟੈਗ ਦੇ ਨਾਲ ਗਾਂ ਦੇ ਮਾਲਕ ਦੀ ਪਛਾਣ ਹੋ ਸਕੀ ਹੈ। ਤੇਜ਼ੀ ਦੇ ਨਾਲ ਕਾਰਵਾਈ ਕਰਦੇ ਹੋਏ police ਨੇ ਮਾਲਕ ਦੇ ਵਿਰੁੱਧ ਕੇਸ ਦਰਜ ਕੀਤਾ ਤੇ ਤੁਰੰਤ ਗ੍ਰਿਫਤਾਰੀ ਦੇ ਹੁਕਮ ਜਾਰੀ ਕੀਤੇ ਹਨ। ropar ਸ਼ਹਿਰ ਦੇ ਐਸਐਚਓ ਪਵਨ ਕੁਮਾਰ ਨੇ ਦੱਸਿਆ ਕਿ ਟੈਗਿੰਗ ਸਿਸਟਮ ਦੇ ਨਾਲ ਗਾਂ ਦੇ ਮਾਲਕ ਦੀ ਪਛਾਣ ਹਿਮਾਚਲ ਪ੍ਰਦੇਸ਼ ਦੇ ਕੰਡਾਘਾਟ ਦੇ ਰਹਿਣ ਵਾਲੇ ਤਜਿੰਦਰ ਵਜੋਂ ਕੀਤੀ ਗਈ ਹੈ। ਨਗਰ ਕੌਂਸਲ ਦੀ ਸ਼ਿਕਾਇਤ ਅਤੇ police ਜਾਂਚ ਦੇ ਆਧਾਰ ਉੱਤੇ ਇਸ ਵਿਰੁੱਧ ਕੇਸ ਦਰਜ ਕੀਤਾ ਗਿਆ ਹੈ। ਐਸਐਚਓ ਨੇ ਕਿਹਾ ਕਿ police ਜਲਦੀ ਹੀ ਦੋਸ਼ੀ ਦੀ ਗ੍ਰਿਫਤਾਰੀ ਨੂੰ ਯਕੀਨੀ ਬਣਾਏਗੀ। ਐਸਐਚਓ ਨੇ ਕਿਹਾ ਕਿ ਇਹ ਕਾਰਵਾਈ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੁਆਰਾ ਨਾਗਰਿਕਾਂ ਨੂੰ ਹੋਣ ਵਾਲੇ ਨੁਕਸਾਨ ਅਤੇ ਆਵਾਜਾਈ ਨੂੰ ਰੋਕਣ ਦੇ ਲਈ ਹੈ। ਉਹਨਾਂ ਨਾਗਰਿਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸੜਕਾਂ ਉੱਤੇ ਅਵਾਰਾ ਪਸ਼ੂ ਨਾ ਛੱਡਣ ਅਤੇ ਕਿਸੇ ਵੀ ਜਾਣਕਾਰੀ ਜਾਂ ਸ਼ਿਕਾਇਤ ਦੀ ਤੁਰੰਤ police ਨੂੰ ਰਿਪੋਰਟ ਕਰਨ। police ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਦੇ ਵਿਰੁੱਧ ਨਿਗਰਾਨੀ ਅਤੇ ਕਾਰਵਾਈ ਨੂੰ ਤੇਜ਼ ਕਰਨਗੇ। ਇਹ ਕਦਮ ਸ਼ਹਿਰ ਦੀ ਸੁਰੱਖਿਆ ਤੇ ਜਨਤਕ ਜੀਵਨ ਅਤੇ ਜਾਇਦਾਦ ਦੀ ਸੁਰੱਖਿਆ ਦੇ ਲਈ ਜ਼ਰੂਰੀ ਹੈ। ropar ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।
ਹੈ ਕਿ ropar ਵਿੱਚ ਜਿਹੜੇ ਅਵਾਰਾ ਗਾਵਾਂ ਜਾਂ ਹੋਰ ਅਵਾਰਾ ਜਾਨਵਰ ਜਿਹੜੇ ਲਗਾਤਾਰ ਲੋਕਾਂ ਵੱਲੋਂ ਛੱਡੇ ਜਾ ਰਹੇ, ਜਿਹਦੇ ਨਾਲ ਜਿਹੜਾ ਆਮ ਜਿਹੜੇ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਹੁੰਦਾ ਅਤੇ ਹੋਰ ਜਿਹੜੀ ਟ੍ਰੈਫਿਕ ਸਮੱਸਿਆ ਜਿਹੜੀ ਉਹ ਵੀ ਆਉਂਦੀ ਹੈ। ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਇਸ ਪ੍ਰਤੀ ਵੱਡੇ ਲੈਵਲ 'ਤੇ ਮੁਹਿੰਮ ਚਲਾਈ ਗਈ ਹੈ। ਮਾਨਯੋਗ ਡਿਪਟੀ ਕਮਿਸ਼ਨਰ rupnagar ਵੱਲੋਂ ਵੀ ਇਹਦੇ ਸੰਬੰਧੀ ਹੁਕਮ ਜਾਰੀ ਕੀਤੇ ਹੋਏ ਹਨ ਕਿ ਜੇਕਰ ਕੋਈ ਅਵਾਰਾ ਗਾਂ ਨੂੰ ਜਾਂ ਕਿਸੇ ਪਸ਼ੂ ਨੂੰ ਛੱਡਦਾ, ਉਹਦੇ ਖਿਲਾਫ ਵੀ ਮੁਕੱਦਮਾ ਦਰਜ ਕੀਤਾ ਜਾ ਸਕਦਾ। ਸੋ ਇਸੇ ਲੜੀ ਦੇ ਤਹਿਤ ਨਗਰ ਕੌਂਸਲ ropar ਅਤੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵੱਲੋਂ ਸ਼ਹਿਰ 'ਚ ਵੱਖ-ਵੱਖ ਜਗ੍ਹਾ ਗਾਵਾਂ ਨੂੰ ਚੈੱਕ ਕੀਤਾ ਗਿਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਨ ਲਈ ਜਿਹੜੇ ਉਪਰਾਲੇ ਕੀਤੇ ਗਏ ਅਤੇ ਉਦੋਂ ਉਪਰਾਲੇ ਕਰਨ ਤੋਂ ਬਾਅਦ ਉਹਨਾਂ ਵੱਲੋਂ ਇੱਕ ਸਾਨੂੰ ਪੱਤਰ ਜਾਰੀ ਕੀਤਾ ਗਿਆ ਸੀ, ਜਿਹਦੇ ਆਧਾਰ 'ਤੇ ਅਸੀਂ ਇੱਕ ਮੁਕੱਦਮਾ ਨੰਬਰ ਦੋ ਸੌ ਬਹੱਤਰ ਥਾਣਾ ਸਿਟੀ ਦਰਜ ਕੀਤਾ ਗਿਆ, ਜਿਹਦੇ 'ਚ ਅਸੀਂ ropar ਵਿੱਚ ਜਿਹੜੇ ਲੋਕ ਗਾਵਾਂ ਛੱਡ ਰਹੇ ਆ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਹੁਣ ਤੱਕ ਆਇਡੈਂਟੀਫਿਕੇਸ਼ਨ ਪ੍ਰੋਸੈਸ ਵਿੱਚ ਇੱਕ ਨਾਂ ਸਾਹਮਣੇ ਆਇਆ, ਜਿਹੜਾ ਕਿ ਟੈਗ ਦੇ ਜ਼ਰੀਏ ਅਸੀਂ ਟਰੇਸ ਆਊਟ ਕੀਤਾ ਹੈ। ਉਹ ਤੇਜਿੰਦਰ ਸੁਹਾਰਦੱਤ ਕੰਡਾਘਾਟ ਹਿਮਾਚਲ ਦਾ ਰਹਿਣ ਵਾਲਾ, ਅਤੇ ਬਾਕੀਆਂ ਖਿਲਾਫ ਜਿਹੜੀ ਲਗਾਤਾਰ ਇਹ ਮੁਹਿੰਮ ਜਾਰੀ ਹੈ। ਜਲਦੀ ਅਸੀਂ ਜਿਹੜੇ ਬਾਕੀ ਵੀ ਟਰੇਸ ਕਰਾਂਗੇ, ਇਹ ਜਿਹੜਾ ਟਰੇਸ ਹੋਇਆ ਇਹਦੀ ਜਲਦ ਗ੍ਰਿਫਤਾਰੀ ਕਰਾਂਗੇ ਅਤੇ ਇਹਨਾਂ ਨੂੰ ਜਿਹੜੀ ਸਜ਼ਾ ਦਵਾਈ ਜਾਵੇਗੀ, ਤਾਂ ਜੋ ਇਹ ਇਹਦੇ ਨਾਲ ਇੱਕ ਤਾਂ ਜਿਹੜੀਆਂ ਗਾਵਾਂ ਦੀ ਬੇਅਦਬੀ ਜਿਹੜੀ ਨਾ ਹੋਵੇ ਅਤੇ ਦੂਜਾ ਜਿਹੜਾ ਆਮ ਜਿਹੜਾ ਲੋਕਾਂ ਦੀ ਆਮ ਜਿਹੜਾ ਜਨਜੀਵਨ ਉਹ ਪ੍ਰਭਾਵਿਤ ਨਾ।